Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਰੰਗ ਬਿਰੰਗੀਆਂ ਦਸਤਾਰਾਂ ਸਜਾਉਣ ਲਈ ਪ੍ਰੇਰਿਤ ਕਰਨ ਲਈ ਬਟਾਲਾ 'ਚ ਸ਼ਾਨ ਏ ਦਸਤਾਰ ਦੀ ਟੀਮ ਵੱਲੋਂ 24 ਅਗਸਤ 2025 ਨੂੰ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਹਾਲ ਵਿਖੇ 14ਵਾਂ ਦਸਤਾਰ ਮੁਕਾਬਲਾ ਕੱਪ ਕਰਵਾਇਆ ਜਾ ਰਿਹਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ, ਜੋ ਕਿ 30 ਅਗਸਤ ਨੂੰ ਮਨਾਇਆ ਜਾ ਰਿਹਾ ਹੈ, ਉਸ ਤੋਂ ਪਹਿਲਾਂ ਇਹ ਮੁਕਾਬਲਾ ਹੋਵੇਗਾ, ਜਿਸ ਵਿੱਚ ਜੇਤੂਆਂ ਲਈ 71,000 ਦੇ ਨਗਦ ਇਨਾਮ ਸਮੇਤ ਇਲੈਕਟ੍ਰੋਨਿਕ ਗੈਜਟਸ ਵੀ ਇਨਾਮ ਵਜੋਂ ਦਿੱਤੇ ਜਾਣਗੇ। ਇਹਨਾਂ ਮੁਕਾਬਲਿਆਂ ਵਿੱਚ ਹਰ ਇੱਕ ਉਹ ਨੌਜਵਾਨ ਭਾਗ ਲੈ ਸਕਦਾ ਹੈ ਜੋ ਦਸਤਾਰ ਨਾਲ ਪਿਆਰ ਕਰਦਾ ਹੋਵੇ। ਇਸ ਮੌਕੇ ਸ਼ਾਨ ਏ ਦਸਤਾਰ ਦੇ ਨੌਜਵਾਨਾਂ ਦੀ ਟੀਮ ਨੇ ਹੋਰ ਕੀ ਕੁਝ ਦੱਸਿਆ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀ ਟੀਮ ਦਾ ਜਿਹੜਾ ਆ, ਸ਼ਾਨੇ ਦਸਤਾਰ ਟੀਮ ਦਾ, ਮੀਡੀਆ ਦਾ ਜਿਹੜਾ ਉਹ ਧੰਨਵਾਦ ਕੀਤਾ ਜਾਂਦਾ ਆ ਕਿ ਇਹ ਜਿਹੜੀ ਮੀਟਿੰਗ ਸੀ ਸਾਡੀ ਸ਼ਾਨੇ ਦਸਤਾਰ ਟੀਮ ਵੱਲੋਂ, ਜਿਹੜਾ 14ਵਾਂ ਦਸਤਾਰ ਜਿਹੜਾ ਮੁਕਾਬਲਾ ਕਰਵਾਇਆ ਜਾਣਾ ਕੱਪ, ਤੇ ਉਹਦੇ ਸੰਬੰਧੀ ਅੱਜ ਆਪਾਂ ਮੀਟਿੰਗ ਰੱਖੀ ਸੀ ਕਿ ਆਪਾਂ ਜਿਹੜੀਆਂ ਜਿਹੜੀਆਂ ਸੇਵਾਵਾਂ ਦੇਣੀਆਂ ਨੇ ਬੱਚਿਆਂ ਨੂੰ, ਜਿੱਦਾਂ ਕੰਪੀਟੀਸ਼ਨ ਦੇ ਵਿੱਚ ਆਪਾਂ ਜੋ ਵੀ ਪ੍ਰਾਈਜ਼ ਰੱਖੇ ਨੇ, ਉਹਦੇ ਬਾਰੇ ਅੱਜ ਇੱਕ ਛੋਟੀ ਜਿਹੀ ਮੀਟਿੰਗ ਕੀਤੀ ਗਈ ਸੀ ਕਿ ਆਪਾਂ ਜਿਹੜਾ ਪ੍ਰੋਗਰਾਮ ਹੈ ਉਹਦੀ ਸ਼ੁਰੂਆਤ ਕਰੀਏ, ਕਿ ਪ੍ਰੋਗਰਾਮ ਜਿਹੜਾ ਹੈ ਉਹ ਬਿਲਕੁਲ ਲਾਗੇ ਆ ਰਿਹਾ। ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 30 ਅਗਸਤ ਨੂੰ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਬੜੀ ਧੂਮ-ਧਾਮ ਨਾਲ ਪੰਜਾਬ ਦੇ ਵਿੱਚ, ਬਟਾਲੇ ਸ਼ਹਿਰ ਦੇ ਵਿੱਚ ਮਨਾਇਆ ਜਾਂਦਾ ਆ। ਉਹ ਹਰ ਸਾਲ ਦੀ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਜਿੱਦਾਂ ਪਿਛਲੇ ਆਪਾਂ 13 ਸਾਲਾਂ ਤੋਂ ਹਰ ਸਾਲ ਦਸਤਾਰ ਮੁਕਾਬਲੇ ਜਿਹੜੇ ਆ ਉਹ ਕਰਵਾਏ ਜਾਂਦੇ ਆ, ਤੇ ਉਹਨਾਂ ਦੇ ਵਿੱਚ ਅਸੀਂ ਛੋਟੇ-ਛੋਟੇ ਬੱਚਿਆਂ ਨੂੰ, ਮੈਨੂੰ ਇੰਨਾ ਪਤਾ ਹੈ ਕਿ ਆਪਾਂ ਜਦੋਂ ਫਸਟ ਟਾਈਮ ਦਸਤਾਰ ਮੁਕਾਬਲਾ ਸ਼ੁਰੂ ਕੀਤਾ ਸੀ, ਉਹ ਆਪਾਂ ਜਦੋਂ ਪਹਿਲਾ ਦਸਤਾਰ ਮੁਕਾਬਲਾ ਕਰਵਾਇਆ ਸੀ, ਉਹਦੇ ਵਿੱਚ ਅਸੀਂ 1100 ਰੁਪਈਆ ਜਿਹੜਾ ਆ ਉਹ ਕੈਸ਼ ਪ੍ਰਾਈਜ਼ ਦੇ ਇਨਾਮ ਰੱਖਿਆ ਸੀ ਤੇ ਨਾਲ ਦਸਤਾਰ ਤੇ ਨਾਲ ਇੱਕ ਸ਼ੀਲਡ ਦਿੱਤੀ ਸੀ। ਜਿਹੜੇ ਸਾਡੇ NRI ਵੀਰ ਨੇ ਜਾਂ ਜਿਹੜੀਆਂ ਹੋਰ ਸਾਡੇ ਨਾਲ ਸੰਸਥਾਵਾਂ ਨੇ, ਜਿਹੜੇ ਸਾਨੂੰ ਇੰਨਾ ਪਿਆਰ ਕਰਦੇ ਆ ਤੇ ਸਾਨੂੰ ਹੌਸਲਾ ਦਿੰਦੇ ਆ, ਉਹਨਾਂ ਦੇ ਵਿੱਚ NRI ਵੀਰ ਆ ਗਏ, ਲੋਕਲ ਵੀਰ ਜਿਹੜੇ ਨੇ ਸਾਨੂੰ ਸੇਵਾ ਭੇਜਦੇ ਨੇ। ਉਹ ਅੱਜ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਜਿਹੜਾ ਆ ਪਿਛਲਾ ਜਿਹੜਾ ਅਸੀਂ ਦਸਤਾਰ ਮੁਕਾਬਲਾ ਕਰਵਾਇਆ, ਉਹਦੇ ਵਿੱਚ 51,000 ਦੇ ਇਨਾਮ ਸੀ। ਉਹ ਅਸੀਂ ਇਸ ਵਾਰੀ ਜਿਹੜੇ ਆ ਵਧਾ ਕੇ 71,000 ਰੁਪਈਏ ਦੇ ਜਿਹੜੇ ਆ ਉਹ ਨਗਦੀ ਇਨਾਮ ਕਰ ਦਿੱਤੇ ਗਏ ਨੇ।
ਮਾਤਾ ਸੁਲੱਖਣੀ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ 14ਵਾਂ ਸ਼ਾਨੇ ਦਸਤਾਰ ਕੱਪ ਆ, ਜਿਸ ਵਿੱਚ ਪਿਛਲੇ ਸਾਲ 51,000 ਦੇ ਨਗਦੀ ਇਨਾਮ ਜਿਹੜੇ ਸੀ ਜੇਤੂ ਬੱਚਿਆਂ ਨੂੰ ਉਹ ਦਿੱਤੇ ਗਏ ਸਨ, ਜਿਸ ਨੂੰ ਐਰਕੀ ਵਧਾ ਕੇ 71,000 ਰੁਪਈਆ ਕਰ ਦਿੱਤਾ ਗਿਆ ਹੈ। ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਬੱਚੇ ਨੇ ਉਹ ਸਿੱਖੀ ਸਰੂਪ ਤੋਂ ਜਿਹੜੇ ਦੂਰ ਜਾ ਚੁੱਕੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਜਰੀਏ, ਕਿਸੇ ਨਾ ਕਿਸੇ ਤਰੀਕੇ ਇਹ ਛੋਟੇ-ਮੋਟੇ ਇਵੈਂਟ ਕਰਕੇ, ਵੱਡੇ ਪ੍ਰੋਗਰਾਮ ਦੇ ਕਰਕੇ ਉਹਨਾਂ ਨੂੰ ਇਹਨਾਂ ਦੇ ਨਾਲ ਜੋੜਿਆ ਜਾਵੇ। ਉਸ ਦੇ ਕਰਕੇ ਇਹਦੇ ਵਿੱਚ ਦਸਤਾਰ ਤੇ ਦਮਾਲੇ ਦੇ ਜਿਹੜੇ ਮੁਕਾਬਲੇ ਆ ਉਹ ਕਰਵਾਏ ਜਾ ਰਹੇ ਨੇ। ਪੂਰੇ ਪੰਜਾਬ ਭਰ ਦੇ ਵਿੱਚੋਂ ਬੱਚੇ ਜਿਹੜੇ ਨੇ ਸ਼ਮੂਲੀਅਤ ਕਰਦੇ ਨੇ ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਬੱਚਿਆਂ ਨੂੰ ਗੁਰਮੁਖੀ ਦੇ ਨਾਲ, ਗੁਰਬਾਣੀ ਦੇ ਨਾਲ ਤੇ ਸਿੱਖੀ ਸਰੂਪ ਦੇ ਨਾਲ ਜਿਹੜਾ ਵਾ ਉਹ ਜੋੜਨ ਦੀ ਕੋਸ਼ਿਸ਼ ਇਸ ਪ੍ਰੋਗਰਾਮ ਰਾਹੀਂ ਜਿਹੜੇ ਆਪਾਂ ਕਰਦੇ ਹਾਂ ਜੀ।